ਵੈਕੁਰਜੀ ਦਾ ਖਾਲਸਾ ਵੈਕੁਰਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪਿੱਤਪਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਮ ਤੱਕ ਸੈਨਿਕ ਫੋਰਸਾਂ ਜਾਂ ਫੋਰਸ ਨੇ ਚੱਕ ਕੇ ਰੋਤਕ ਪੀਜੀਏ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿੱਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾਮ ਵਕੀਲਾ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਏ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਖਾਨੀ ਸਾਹਿਬ ਪਹੁੰਚੇ ਸਿਰਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਭੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਵਿਕਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਡੀਜੀਏ ਡਾਇਰੈਕਟਰ ਨਾਲ ਗੱਲ ਕਰਾਂਗੇ ਇਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਨੇ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਾਧਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਦੀ ਸਾਡਾ ਨੌਂਵਾਂਵਲ ਬਿੱਲ ਕੁੱਲ ਠੀਕ ਹੋ ਗਏ ਤੁਹਾਨੂੰ ਚੜ੍ਹਦੀ ਕਲਾ ਚ ਨਜ਼ਰ ਆਉਦਾ ਧੰਨਵਾਦ